ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਦੀਨਾ
ਇਸ ਇਕੱਠ ਦੇ ਤੇ ਦੂਜਿਆਂ ਇਕੱਠਾਂ ਦੇ
ਗੁਰਦੁਆਰਾ ਲੋਹਗੜ੍ਹ ਸਾਹਿਬ ਦੇ ਨੇੜੇ, ਦੀਨਾ ਕਾਂਗੜ ਵੀ ਕਹਿੰਦੇ ਆ, ਜਿੱਥੇ ਜ਼ਫਰਨਾਮਾ ਸਾਹਿਬ ਲਿਖਿਆ ਸੀ, ਉੱਥੇ ਇਕੱਠ ਰੱਖਿਆ ਹੋਇਆ ਹੈ। ਕੋਈ ਦਿੱਲੀ ਸਰਕਾਰ ਨੂੰ ਕੋਈ ਪੱਤਰ ਜਾਰੀ ਕਰਨ ਦੇ ਲਈ। ਆਹ ਦੇਖੋ ਤੁਸੀਂ, ਅਜੇ ਲੋਕ ਆ ਰਹੇ ਨੇ।
ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦਾ ਹੈ। ਜਿੱਥੇ ਅਸੀਂ ਆਪਣੇ ਰਾਜ ਭਾਗ ਦੀ ਗੱਲ ਕਰਨ ਵਾਸਤੇ ਲੰਮਾ ਸਮਾਂ ਲਾਇਆ ਹੈ, ਉੱਥੇ ਵਿਰੋਧੀਆਂ ਨੇ ਜੋ ਸਾਡੇ ਨਾਲ ਕੀਤਾ ਹੈ ਤੇ ਜੋ ਕਰ ਰਹੇ ਹੈ, ਉਹ ਵੀ ਅੱਜ ਇਸ ਸਟੇਜ ਤੋਂ ਤੁਹਾਡੇ ਤੱਕ ਪਹੁੰਚਾਉਣਾ ਹੈ।
ਹੌਲੀ ਹੌਲੀ।
ਸਤਿਕਾਰਯੋਗ ਖਾਲਸਾ ਜੀ, ਬੜਾ ਸੌਖਾ ਹੁੰਦਾ ਹੈ ਇਹ ਗੱਲਾਂ ਕਹਿ ਦੇਣੀਆਂ ਕਿ ਕੋਈ ਗੱਲ ਨਹੀਂ, ਕੋਈ ਸਮਾਂ ਆਊ ਤੇ ਵੇਖਾਂਗੇ, ਪਰ ਅਗਲਿਆਂ ਨੇ ਤਾਂ ਕਰਕੇ ਵਿਖਾਤੀ, ਪਰ ਅਸੀਂ ਕੀ ਕੀਤਾ ਹੈ, ਅੱਜ ਇੱਥੇ ਲੇਖਾ ਜੋਖਾ ਹੋਣਾ ਹੈ। ਸਤਿਕਾਰਯੋਗ ਖਾਲਸਾ ਜੀ, ਅੱਜ ਮੈਂ ਇਸ ਸਟੇਜ ਤੋਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ KPS Gill ਤੇ ਸੁਮੇਧ ਸਿੰਘ ਸੈਣੀ ਤੇ ਅਜ਼ਹਾਰ ਆਲਮ ਤੇ ਸੂਬਾ ਸਰਹੰਦ ਤੇ ਗੋਬਿੰਦ ਰਾਮ ਤੇ ਤੇਗ ਬਹਾਦਰ ਜਿਹੜਾ ਭਿੱਖੀਵਿੰਡ ਲੱਗਾ ਹੁੰਦਾ ਸੀ SHO, ਜਿਹੜੀ ਬੁੱਚੜਬਾਜੀ ਇਹਨਾਂ ਨੇ ਸਾਡੇ ਇਲਾਕਿਆਂ ਦੇ ਵਿੱਚ ਕੀਤੀ ਆ, ਪੰਜਾਬ ਦੇ ਵਿੱਚ ਕੀਤੀ ਆ, ਉਹ ਬੁੱਚੜਬਾਜੀ ਦਾ ਸ਼ਿਕਾਰ ਹੋਏ ਇੱਥੇ ਸਭ ਤੋਂ ਵੱਧ ਪਰਿਵਾਰ ਬੈਠੇ ਆ।
AWAZ-E-KHALAK channel ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ।
ਪੁੱਤ ਉਹ ਮਾਪਿਆਂ ਨੇ ਸੋਚਿਆ ਸੀ ਕਿ ਵੱਡਾ ਹੋਊਗਾ ਤੇ ਸਾਡੇ ਬੁਢਾਪੇ ਦੀ ਡੰਗੋਰੀ ਬਣੂਗਾ, ਪਰ ਬਜ਼ੁਰਗ ਮਾਪੇ ਆਪਣੇ ਨੌਜਵਾਨ ਪੁੱਤਾਂ ਦੀਆਂ ਲਾਸ਼ਾਂ ਮੜੀਆਂ ਦੇ ਵਿੱਚ ਜਾ ਕੇ ਸਾੜ ਆਏ ਤੇ ਉਹ ਅੱਜ ਦਰ ਦਰ ਤੇ ਤੁਰੇ ਫਿਰਦੇ ਆ ਕਿ ਸਾਨੂੰ ਕੋਈ ਇਨਸਾਫ ਮਿਲੂਗਾ। ਤੇ ਇਨਸਾਫ ਕਿਹਨੂੰ ਮਿਲ ਰਿਹਾ ਹੈ? ਸੱਜਣ ਕੁਮਾਰ ਵਰਗਿਆਂ ਨੂੰ, ਟੈਟਲਰ ਵਰਗਿਆਂ ਨੂੰ ਤੇ ਸੈਣੀ ਵਰਗਿਆਂ ਨੂੰ DGP ਲਾਇਆ ਇੱਥੇ ਉਹਨਾਂ ਲੋਕਾਂ ਨੇ ਜਿਹੜੇ ਕਹਿੰਦੇ ਸੀ ਅਸੀਂ ਪੰਥ ਦਾ ਢੰਡੋਰਾ ਪਿੱਟਦੇ ਆ ਤੇ ਪੰਥ ਸਾਡਾ ਹੈ। ਸਤਿਕਾਰਯੋਗ ਖਾਲਸਾ ਜੀ, ਅਸੀਂ ਉਹ ਲੋਕ ਆ ਜਿਨ੍ਹਾਂ ਨੂੰ ਬੱਚਿਆਂ, ਛੋਟੇ ਛੋਟੇ ਬੱਚੇ ਹੁੰਦੇ ਭੈਣ ਭਰਾਵਾਂ ਨੂੰ ਅਨਾਥ ਕਰ ਦਿੱਤਾ। ਕਿੰਨੇ ਕੀਤਾ? ਸਾਨੂੰ ਸ਼ਰਮ ਆਉਂਦੀ ਐ ਇਸ ਦੇਸ਼ ਨੂੰ ਦੇਸ਼ ਕਹਿੰਦੇ ਆ। ਜਦੋਂ ਵੀ ਕੋਈ ਪੁੱਛਦਾ ਹੈ ਤੇ ਅਸੀਂ ਇਸ ਗੱਲ ਦਾ ਬੜਾ ਸ਼ਰਮ ਮਹਿਸੂਸ ਕਰਦੇ ਹਾਂ ਕਿ ਅਸੀਂ ਉਸ ਦੇਸ਼ ਦੇ ਵਿੱਚ ਰਹਿੰਦੇ ਹਾਂ ਜਿਹੜਾ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ।
ਇਹ ਗੋਲੀਆਂ ਕਦੀ ਵੀ ਪਾਕਿਸਤਾਨ, ਇੰਗਲੈਂਡ, ਜਰਮਨ, ਫਰਾਂਸ, ਅਮਰੀਕਾ, ਕੈਨੇਡਾ ਨੇ ਆਪਣੇ ਰਹਿਣ ਵਾਲੇ ਵਸਿੰਦਿਆਂ ਤੇ ਨਹੀਂ ਚਲਾਈਆਂ, ਪਰ ਇਸ ਭਾਰਤ ਹਕੂਮਤ ਨੂੰ ਅੱਗ ਲੱਗੀ ਹੈ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ ਹੈ। ਇਹੋ ਹੀ ਅੱਗ ਉਸ ਵੇਲੇ ਔਰੰਗਜ਼ੇਬ ਨੂੰ ਲੱਗੀ ਸੀ, ਉਹਨੇ ਮਹਾਰਾਜ ਸਾਹਿਬ ਦਾ ਪਰਿਵਾਰ ਵੀ ਸ਼ਹੀਦ ਕਰ ਦਿੱਤਾ। ਅੱਜ ਤੁਸੀਂ ਉਸ ਨੌਵੇਂ ਪਾਤਸ਼ਾਹ ਦੀ 350 ਸਾਲਾ ਸ਼ਤਾਬਦੀ ਮਨਾਉਣ ਵਾਸਤੇ ਆਏ ਹੋ, ਜਿਹਨੇ ਆਪਣਾ ਬਲੀਦਾਨ ਦੇ ਕੇ ਇਸ ਹਕੂਮਤ ਦਾ ਜੰਜੂ ਬਚਾਇਆ ਤੇ ਇਹਨੂੰ ਇਹ ਦੱਸਿਆ ਕਿ ਸਿੱਖਾਂ ਦੀ ਵਿਲੱਖਣਤਾ ਵੱਖਰੀ ਹੈ। ਜੇ ਤੁਸੀਂ ਅੱਜ 900 ਸਾਲ ਦੀ ਗੁਲਾਮੀ ਤੋਂ ਬਾਅਦ ਰਾਜ ਭਾਗ ਕਰਦੇ ਹੋ, ਤੇ ਉਹ ਰਾਜ ਭਾਗ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਿੱਤੇ ਹੋਏ ਸੀਸ ਦਾ ਕਰਕੇ ਕਰਦੇ ਹੋ। ਸਤਿਕਾਰਯੋਗ ਖਾਲਸਾ ਜੀ, ਅਸੀਂ ਛੋਟੇ ਛੋਟੇ ਸਾਂ ਜਦੋਂ ਸਾਡੇ ਸੀਆਰਪੀ ਨੇ ਮੁਕਾਬਲਾ ਕੀਤਾ, ਪਹਿਲੇ ਮੁਕਾਬਲਾ 99 ਦੇ ਵਿੱਚ, ਤੇ ਉਸ ਵੇਲੇ ਮੇਰੇ ਬਾਪੂ ਜੀ ਮੈਨੂੰ ਚੁੱਕ ਕੇ ਲਈ ਆਉਂਦੇ ਸਨ ਗੋਡੇ ਦੇ ਉੱਤੇ ਪੱਠੇ ਲੱਦ ਕੇ। ਬੁੱਢੇ ਵਾਲਾ ਖੇਤ ਸਾਡੇ, ਇੱਕ ਖੇਤ ਪਿੰਡ 'ਚ, ਇੱਕ ਬਾਹਰ। ਤੇ ਜਦੋਂ ਸੀਆਰਪੀ ਸਿਵਲ ਵਰਦੀ ਦੇ ਵਿੱਚ ਤੁਰੀ ਆਉਂਦੀ ਸੀ, ਤੇ ਉਸ ਵੇਲੇ ਜੁਝਾਰੂ ਸਿੱਖ ਸਾਡੇ ਮੋਟਰ ਤੇ ਚੁਬੱਚੇ ਦੇ ਉੱਤੇ ਇਸ਼ਨਾਨ ਕਰਦੇ ਸਨ। ਉਹਨਾਂ ਨੇ ਉਹਨਾਂ ਨੂੰ ਇਸ਼ਨਾਨ ਕਰਦਿਆਂ ਨੂੰ ਸ਼ਹੀਦ ਕਰਨਾ ਸੀ, ਪਰ ਮੇਰੇ ਪਿਤਾ ਜੀ ਨੇ ਫਤਿਹ ਬੁਲਾਈ। ਸਤਿਕਾਰਯੋਗ ਖਾਲਸਾ ਜੀ, ਮੈਂ ਇਸ ਕਰਕੇ ਦੱਸਣ ਲੱਗਾ ਕਿ ਇਹ ਉਹ ਸੱਚੇ ਪਾਤਸ਼ਾਹ ਦੀ ਧਰਤੀ ਹੈ, ਨੌਵੇਂ ਪਾਤਸ਼ਾਹ ਦੀ, ਤੇ ਇੱਥੇ ਉਹ ਸੱਚ ਬੋਲਣਾ ਚਾਹੀਦਾ ਹੈ। ਮੈਨੂੰ ਹੁਕਮ ਹੋਇਆ ਸੀ ਕਿ ਜਿੰਨਾ ਵੀ ਜ਼ਬਰ ਹੋਇਆ ਦੱਸਣਾ ਚਾਹੀਦਾ, ਸਾਡੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਬਜ਼ੁਰਗਾਂ ਨੂੰ ਪਤਾ ਲੱਗੇ।
ਬਹੁਤ ਭਾਰੀ ਇਕੱਠ, ਦੁਨੀਆ ਆ ਰਹੀ ਆ, ਬਹੁਤ ਗੁਰਦੁਆਰਾ ਸਾਹਿਬ 'ਚ ਗਏ।
ਸਾਨੂੰ ਕਿਉਂ ਲੋੜ ਹੈ ਤੇ ਦੂਜਿਆਂ ਨੂੰ ਕਿਉਂ ਘੱਟ ਹੈ? ਸਤਿਕਾਰਯੋਗ ਖਾਲਸਾ ਜੀ, ਜਦੋਂ ਉੱਥੇ ਫਤਿਹ ਬੁਲਾਈ, ਉਹਨੇ ਫਤਿਹ ਨਹੀਂ ਬੋਲੀ, ਤੀਜੇ ਚੌਥੇ ਨੂੰ ਬੁਲਾਈ, ਉਹਨੇ ਵੀ ਬੋਲੀ ਦੇ। ਇੱਧਰਲੇ ਬੰਨੇ ਹੋ ਕੇ ਮੇਰੇ ਪਿਤਾ ਜੀ ਨੇ ਸਰੋਪਾ ਮਾਰ ਦਿੱਤਾ ਜੁਝਾਰੂ ਸਿੰਘਾਂ ਨੂੰ, ਤਗੜੇ ਹੋ ਜਾਓ, ਬੰਦੇ ਕੋਈ ਓਪਰੇ ਹੈ। ਤੇ ਉਹ ਸੀਆਰਪੀ ਵਾਲੇ ਨੇ ਵੱਜਾ ਹੋਇਆ ਸਰੋਪੇ ਦਾ ਇਸ਼ਾਰਾ ਵੇਖ ਕੇ ਲਾਗੇ ਹੀ ਮੰਜੀ ਸਾਹਿਬ ਤੋਂ ਕਥਾ ਕਰਦਾ ਭਾਈ ਦਿਲਬਾਗ ਸਿੰਘ ਸਾਡੇ ਨਗਰ ਦੇ ਵਿੱਚ, ਉਹਨਾਂ ਦੀ ਬੈਕ ਨੂੰ ਸਾਹਮਣੇ ਗੋਡਾ ਲਾ ਕੇ ਤੇ ਸਾਡੇ ਵੱਲ ਅੰਨ੍ਹੇਵਾਹ ਫਾਇਰਿੰਗ ਕੀਤੀ।
ਤੇ
ਜਿਸ ਤਰੀਕੇ ਦੇ ਨਾਲ ਮੀਂਹ ਦੇ ਵਿੱਚ
ਪਟਿਆਲੇ ਤੋਂ ਵਿਸ਼ੇਸ਼ ਤੌਰ ਤੇ ਪ੍ਰਿੰਸੀਪਲ ਭਾਗ ਸਿੰਘ, ਮਾਸਟਰ ਆਸਾ ਸਿੰਘ ਅਤੇ ਭਾਈ ਗੁਰਦੀਪ ਸਿੰਘ
ਸਤਿਕਾਰਯੋਗ ਖਾਲਸਾ ਜੀ,
ਸ਼ਹੀਦੀ ਜਥਾ ਪਹੁੰਚੇ ਹੋਏ ਨੇ।
ਜਦੋਂ ਬ੍ਰਸ਼ ਵੱਜਦਾ ਤੇ ਡਿੱਗ ਪੈਂਦੇ ਆ, ਫੇਰ ਭੱਜਦੇ ਹਾਂ, ਫੇਰ ਡਿੱਗਦੇ ਹਾਂ, ਫੇਰ ਭੱਜਦੇ, ਇਸ ਤਰ੍ਹਾਂ ਕਰਦੇ ਕਰਦੇ ਅਸੀਂ ਆਪਣੀਆਂ ਬਾਈਕਾਂ ਲੰਘਦੇ ਲੰਘਦੇ ਫਾਸਲਾ ਤੈਅ ਕੀਤਾ। ਤੇ ਜਦੋਂ ਹੀ ਅਸੀਂ ਉਹਨਾਂ ਨੂੰ ਪਾਰ ਕਰਕੇ ਤੇ ਸਿੱਖਾਂ ਦਾ ਮੂੰਹ ਨਹੀਂ ਵੇਖਣ ਦਿੱਤਾ, ਧੱਕੇ ਮਾਰ ਕੇ। ਉਹ ਅੱਜ ਵੀ ਮਾਤਾ ਮੌਜੂਦ ਹੈ ਗੁਰਦੇਵ ਦੇ ਵਿੱਚ, ਜਿਨ੍ਹਾਂ ਨੇ ਪੇਟੀਆਂ ਦੇ ਵਿੱਚ ਲੁਕੋ ਲੁਕੋ ਕੇ ਸਾਨੂੰ ਪਾਲਿਆ। ਕੋਈ ਫਿਰ ਕਿਤੇ ਉਹਨਾਂ ਦੀ ਮਾਂ ਦਾ ਪਹਿਲਾਂ ਹੀ ਲੁਕੋ ਬੈਠਾ। ਫੇਰ ਮੁੜ ਕੇ ਦੂਜਾ ਮੁਕਾਬਲਾ ਆਇਆ, ਲੋਕ ਫੇਰ ਸਾਡੇ ਪਿਤਾ ਜੀ ਨੂੰ ਵੀ ਸ਼ਹੀਦ ਕਰ ਦਿੱਤਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਆਜ਼ਾਦੀ ਤਾਂ ਮੰਗਦੇ ਆ,
ਸੰਗਤਾਂ ਅਜੇ ਵੱਡੀ ਤਾਦਾਦ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੋਂ ਬਾਅਦ ਇੱਥੇ ਪਹੁੰਚ ਰਹੀਆਂ ਨੇ।
ਕਿ ਕਦੀ ਹਿੰਦੂਆਂ ਨੂੰ ਬੈਠਾ ਗੋਲੀਆਂ ਵੱਜਦੀਆਂ ਵੇਖੀਆਂ? ਇਸ ਕਰਕੇ
ਭਾਈ ਦੀਪ ਸਿੱਧੂ ਅਮਰ ਰਹੇ।
ਭਾਈ ਮਨਦੀਪ ਸਿੰਘ ਸਿੱਧੂ, ਜਿਹੜੇ ਦੀਪ ਸਿੰਘ ਦੇ ਭਰਾ ਨੇ, ਉਹ ਵੀ ਪਹੁੰਚੇ ਨੇ। ਅਵਤਾਰ ਸਿੰਘ ਖੰਡਾ, ਉਹਨਾਂ ਦੀ ਮਾਤਾ ਜੀ ਪਹਿਲਾਂ ਬੋਲ ਕੇ ਹਟੇ ਨੇ ਤੇ ਹੁਣ ਮਨਦੀਪ ਸਿੰਘ ਜਿਹੜੇ ਵਕੀਲ ਆ, ਉਹ ਵੀ ਆਪਣੇ ਵਿਚਾਰ ਇੱਥੇ ਰੱਖਣ ਲੱਗੇ ਨੇ।
ਪਿੰਡ ਦੀਨੇ ਦੀ ਧਰਤੀ ਤੇ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਜੁੜ ਬੈਠੀ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਸਾਰੇ ਇਸ ਧਰਤੀ ਤੇ ਇਕੱਤਰ ਹੋਏ ਹੋ, ਇਹ ਇੱਕ ਰੋਸ ਆ ਸਰਕਾਰਾਂ ਪ੍ਰਤੀ, ਗੁਲਾਮੀ ਪ੍ਰਤੀ, ਜਿਹੜਾ ਆਪਣੇ ਨਾਲ ਧੋਖਾ ਹੋਇਆ ਸਮੇਂ ਸਮੇਂ ਤੇ। ਜਦੋਂ ਆਪਣਾ ਖਾਲਸਾ ਰਾਜ ਖੁੱਸਿਆ ਆਪਣੇ ਤੋਂ, ਉਹ ਵੀ ਧੋਖੇ ਨਾਲ, ਤੇ ਉਸ ਤੋਂ ਬਾਅਦ ਜਦੋਂ ਇਸ ਦੇਸ਼ ਦੀ ਆਜ਼ਾਦੀ ਹੁੰਦੀ ਆ ਤਾਂ ਆਪਣੇ ਨਾਲ ਉਹ ਵੀ ਧੋਖੇ ਹੋਏ, ਆਪਣੀ ਲੀਡਰਸ਼ਿਪ ਨੇ ਆਪਣੇ ਨਾਲ ਕੀਤੇ। ਪਰ ਆਪਾਂ ਇਸੇ ਤਰ੍ਹਾਂ ਲਾ ਕੇ ਪਹਿਲਾਂ ਤੋਂ ਹੀ, ਪੁਰਾਤਨ ਸਮਿਆਂ ਤੋਂ ਇਸ ਦਾ ਵਿਰੋਧ ਕਰਦੇ ਰਹੇ ਹਾਂ ਤੇ ਆਪਦੇ ਖਾਲਸਾ ਰਾਜ ਦੀ ਸਥਾਪਨਾ ਲਈ ਵੱਧ ਚੜ੍ਹ ਕੇ
ਇਹ ਸਮਾਗਮ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹਾਦਤ ਦਿਹਾੜੇ ਨੂੰ ਮੁੱਖ ਰੱਖ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਦੀਨਾ ਕਾਂਗੜ, ਦੀਨਾ ਜਿੱਥੇ ਗੁਰਦੁਆਰਾ ਲੋਹਗੜ੍ਹ ਸਾਹਿਬ ਆ, ਜਿੱਥੇ ਜ਼ਫਰਨਾਮਾ ਲਿਖਿਆ ਹੈ, ਉਸ ਥਾਂ ਤੇ ਮਨਾਇਆ ਜਾ ਰਿਹਾ ਹੈ, ਜਿੱਥੋਂ ਇਹ ਦੱਸ ਰਹੇ ਨੇ ਵੀ ਇੱਥੋਂ ਇੱਕ ਅੱਜ ਇਹਨਾਂ ਨੇ ਇੱਕ ਪੱਤਰ ਜਾਰੀ ਕਰਨਾ ਹੈ, ਜਿਹੜਾ ਕਿ ਕੇਂਦਰ ਸਰਕਾਰ ਦੇ ਜ਼ੁਲਮਾਂ ਨੂੰ ਦਰਸਾਉਂਦਾ ਹੋਇਆ ਤੇ ਸਿੱਖ ਕੌਮ ਦੀ ਲਲਕਾਰ ਵਜੋਂ ਦੇਖਿਆ ਜਾਵੇਗਾ। ਇਹ ਇੱਕ ਵੱਡਾ ਇੱਥੇ ਉਪਰਾਲਾ ਦੇ ਤੌਰ ਤੇ ਫਿਰ ਇਹਨਾਂ ਨੇ ਇਕੱਠ ਕਰਿਆ। ਦੂਰ ਦੁਰਾਡੇ ਸਾਰੇ ਪੰਜਾਬ ਤੋਂ ਇੱਥੇ ਪਹੁੰਚੇ ਹੋਏ ਨੇ।
ਪਰ ਇੱਕ ਕਲਮ 100 ਬੰਦੂਕਾਂ ਦੇ ਯੋਧੇ ਤਿਆਰ ਕਰ
ਭਾਈ ਗੁਰਦੀਪ ਸਿੰਘ ਬਠਿੰਡਾ ਵੀ ਇੱਥੇ ਸਮਾਗਮ 'ਚ ਪਹੁੰਚੇ ਨੇ, ਉਹ ਵੀ ਆਪਣੇ ਵਿਚਾਰ ਰੱਖ ਰਹੇ ਨੇ।
ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਕੌਮ ਦੇ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਮਾਨ ਸਿੰਘ
ਭਾਈ ਕੰਵਰਪਾਲ ਸਿੰਘ ਦਲ ਖਾਲਸਾ, ਭਾਈ ਪਰਮਜੀਤ ਸਿੰਘ ਮੰਡ ਤੇ ਹੋਰ ਬਹੁਤ ਸਾਰੇ ਲੀਡਰ ਇਸ ਸਟੇਜ ਤੇ ਸੁਸ਼ੋਭਿਤ ਨੇ।
ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਬਹੁਤ ਸੀਮਿਤ ਸਮੇਂ 'ਚ ਕੁਝ ਬੇਨਤੀਆਂ ਤੁਹਾਡੇ ਚਰਨਾਂ 'ਚ ਕਰਨੀਆਂ ਚਾਹੁੰਦੇ ਹਾਂ। ਜਿੱਥੋਂ ਤੱਕ ਇਸ
ਇਹ ਦੇਖਣ ਵਾਲੀ ਗੱਲ ਆ ਵੀ ਜਿਹੜਾ ਇਹ ਇਕੱਠ ਆ, ਕਿਉਂਕਿ ਪਾਰਟੀ ਅਜੇ ਤੱਕ ਸੱਤਾ 'ਚ ਨਹੀਂ ਆਈ, ਲੋਕ ਆਪੋ ਆਪਣੇ ਸਾਧਨਾਂ ਦੇ ਨਾਲ ਪਹੁੰਚੇ ਹੋਏ ਹਨ ਤੇ ਚਾਰੇ ਪਾਸੇ ਤੁਹਾਨੂੰ ਪੱਗਾਂ ਤੇ ਦਸਤਾਰਾਂ ਨਜ਼ਰ ਆ ਰਹੀਆਂ ਨੇ ਤੇ ਜਿਹੜਾ ਇੱਕ ਸਿੱਖ ਕੌਮ ਦੇ ਅੰਦਰ ਆ ਰਹੀ ਜਾਗਰਤੀ ਦਾ ਵੀ ਸੰਕੇਤ ਵਜੋਂ ਦੇਖਿਆ ਜਾ ਸਕਦਾ ਹੈ।
ਦੂਸਰੇ ਧਰਮ ਦੀ ਰੱਖਿਆ ਲਈ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਜੋ
ਆਸ ਕਰਦੇ ਹਾਂ ਜਿਹੜੀ ਇਹ ਵੀਡੀਓ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ।
ਬਾਹਰ ਗਏ ਨੇ, ਉਹ ਸਿੱਖ ਦਾ ਬੜਾ।